ਕੀ ਗੱਲ, ਤੁਹਾਡੇ ਪਿੰਡ ਨਹੀਂ ਠੇਕਾ ਹੋਇਆ ਲੱਖ ਰੁਪਏ ਤੋਂ ਪਾਰ? ਹਾਂ ਦੋਸਤੋ, 90-90 ਹਜ਼ਾਰ ਨੂੰ ਜ਼ਮੀਨਾਂ ਤਾਂ ਬੜੇ ਆਰਾਮ ਨਾਲ ਲੱਗ ਰਹੀਆਂ, ਕਿਉਂਕਿ ਇਸ ਵਾਰ ਸੁੱਖ ਨਾਲ ਝੋਨੇ ਦਾ ਝਾੜ ਹੀ ਬਹੁਤ ਹੋਇਆ। ਹਾਂ, ਇੱਕ ਵਾਰ ਤਾਂ ਤੁਸੀਂ ਆਹ ਕਮੈਂਟ ਦੇਖਿਓ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਇਹ ਤਿੰਨ ਫਸਲਾਂ ਦੇ ਵਿੱਚੋਂ ਇੰਨੇ ਜ਼ਿਆਦਾ ਰੁਪਏ ਕਿਵੇਂ ਕਮਾ ਗਿਆ, ਸਮਝ ਨਹੀਂ ਆਉਂਦੀ। ਚਲੋ ਕਮਾ ਲਿਆ ਹੋਊਗਾ, ਤਾਂ ਹੀ ਤਾਂ ਠੇਕਾ ਲੱਖ ਰੁਪਏ ਤੋਂ ਪਾਰ ਹੁੰਦਾ ਜਾ ਰਿਹਾ। ਹਾਂ ਦੋਸਤੋ, ਜਿਹੜੇ ਕਿਸਾਨ ਭਰਾ ਠੇਕੇ ਤੇ ਜ਼ਮੀਨ ਦਿੰਦੇ ਆ, ਉਹਨਾਂ ਲਈ ਬਹੁਤ ਬਹੁਤ ਹੀ ਜ਼ਿਆਦਾ ਵੱਡੀ ਖੁਸ਼ਖਬਰੀ ਆ। ਤੁਸੀਂ ਜਿੰਨੇ ਮਰਜ਼ੀ ਰੁਪਈਏ ਮੰਗ ਲਓ, ਆ ਸਾਡੇ ਕਿਸਾਨਾਂ ਕੋਲੇ ਪੈਸਾ ਵਾਧੂ ਆ। ਜਿਹੜੇ ਕਿਸਾਨ ਭਰਾ ਇਸ ਵਾਰ ਕਹਿੰਦੇ ਨਾ, ਹਾਏ ਮਰ ਗਏ, ਸਾਡੇ ਤਾਂ ਝੋਨਾ ਹੀ 24-25 ਕੁਇੰਟਲ ਕਿੱਲੇ ਦਾ ਹੋਇਆ, ਦੜਾ ਹੀ ਸਾਡਾ ਤਾਂ 24-24 ਕੁਇੰਟਲ ਦਾ ਪਿਆ, 60 ਮਣ, ਇਦੂੰ ਜ਼ਿਆਦਾ ਤਾਂ ਸਾਡੇ ਕਣਕ ਹੋ ਜਾਂਦੀ ਸੀ। ਉਹ ਸਾਰੇ ਕਿਸਾਨ ਭਰਾ ਝੂਠ ਬੋਲ ਰਹੇ ਆ, ਇਹਨਾਂ ਤੋਂ ਬਚ ਗਏ, ਕਿਉਂਕਿ ਜਿਨ੍ਹਾਂ ਦੇ 20-20 ਕੁਇੰਟਲ ਕਿੱਲੇ ਦਾ ਝੋਨਾ ਹੋਇਆ ਸੀ ਨਾ, ਉਹਨਾਂ ਨੇ ਵੀ ਇਸ ਵਾਰ 90-90, 95-95 ਹਜ਼ਾਰ ਨੂੰ ਠੇਕੇ ਤੇ ਜ਼ਮੀਨਾਂ ਲੈ ਲਈਆਂ। ਇਹਦਾ ਮਤਲਬ ਕਿ ਇਹ ਸਾਰੇ ਝੂਠ ਬੋਲਦੇ ਆ। ਝੋਨੇ ਦਾ ਝਾੜ ਇਹਨਾਂ ਦੇ ਬੰਪਰ ਹੋਇਆ, ਗਾਂਹ ਕਣਕ ਦਾ ਝਾੜ ਵੀ ਇਹਨਾਂ ਦੇ ਬੰਪਰ ਹੋਣਾਗਾ, ਗਾਂਹ ਤੂੜੀ ਵੀ ਇਹਨਾਂ ਨੇ ਚੰਗੇ ਰੇਟ ਤੇ ਵੇਚਣੀ ਆਗੀ। ਇਹਨਾਂ ਤੋਂ ਬਚ ਕੇ ਜਿਹੜੇ ਕਿਸਾਨ ਭਰਾ ਠੇਕੇ ਤੇ ਜ਼ਮੀਨ ਦੇ ਰਹੇ ਆ, ਜਿਹੜੇ ਕਿਸਾਨ ਭਰਾ ਕਹਿੰਦੇ ਆ ਸਾਡੀ 60, 70, 70 ਕੁ ਹਜ਼ਾਰ ਨੂੰ ਜ਼ਮੀਨ ਠੇਕੇ ਤੇ ਲੱਗ ਜੇ ਤਾਂ ਬਹੁਤ ਆ, ਤਾਂ ਤੁਸੀਂ ਘਾਟੇ 'ਚ ਜਾ ਰਹੇ ਹੋ। ਇੱਕ ਵਾਰ ਤੁਸੀਂ ਇੱਕ ਕਿੱਲੇ ਦਾ 1 ਲੱਖ ਰੁਪਈਆ ਮੰਗ ਕੇ ਦੇਖਿਓ, ਬਸ ਘਟਿਓ ਨਾ। ਇਹਨਾਂ ਨੇ ਲੱਖ ਰੁਪਈਆ ਵੀ ਤੁਹਾਨੂੰ ਬੜੇ ਆਰਾਮ ਨਾਲ ਦੇ ਦੇਣਾ। ਐਂ ਬਾਅਦ ਦੇ ਵਿੱਚ ਮੁੱਛਾਂ ਕੁੰਡੀਆਂ ਕਰਕੇ ਮਾਰ ਕੇ ਦਾੜ੍ਹੀ ਤੇ ਹੱਥ ਕਹਿਣਗੇ, ਇਸ ਵਾਰ ਝੋਨਾ 100 ਮਣ ਯਾਨੀ ਕਿ 40 ਕੁਇੰਟਲ ਅਤੇ ਕਣਕ 30 ਕੁਇੰਟਲ ਯਾਨੀ ਕਿ ਆਹੀ 75 ਕੁ ਮਣ ਹੋ ਗਈ, ਇੰਨੀ ਕੁ ਕੱਢਣੀ ਆ। ਇੱਥੋਂ ਤੱਕ ਕਿ ਕਈ ਕਿਸਾਨ ਭਰਾ ਮੂੰਗੀ ਦੀ ਖੇਤੀ ਕਰ ਲੈਂਦੇ ਆ। ਆਹ ਕਣਕ ਵੱਢ ਕੇ ਕਹਿੰਦੇ ਨਾਲ ਨਾਲ ਮੂੰਗੀ ਲਾ ਦੇਣੀ ਆ। ਅੱਧੇ ਕਿਸਾਨ ਭਰਾ ਕਹਿੰਦੇ ਕਣਕ ਵੱਢ ਕੇ ਨਾਲ ਨਾਲ ਮੱਕੀ ਬੀਜ ਦੇਣੀ ਆ। ਤਿੰਨ ਤਿੰਨ ਫਸਲਾਂ ਕਿੱਲੇ ਚੋਂ ਕੱਢਣੀਆਂ ਤੇ ਤੁਹਾਨੂੰ ਲੱਖ ਰੁਪਈਆ ਨਹੀਂ ਦੇ ਸਕਦੇ, ਤਾਂ ਦੋਸਤੋ ਕੋਈ ਵੱਡੀ ਗੱਲ ਨਹੀਂ। ਹਾਂ ਦੋਸਤੋ, ਇਹ ਅੱਜ ਦੇ ਦੌਰ ਦੀ ਸੱਚਾਈ ਆ। ਇੱਕ ਪਾਸੇ ਤਾਂ ਆਪਣਾ ਕਿਸਾਨ ਭਰਾ ਕਹਿੰਦਾ ਝੋਨੇ ਦਾ ਝਾੜ ਬਹੁਤ ਜ਼ਿਆਦਾ ਘਟ ਗਿਆ, ਮੈਂ ਕਰਜ਼ਾਈ ਹੋ ਗਿਆ, ਮੈਂ ਬੈਂਕ ਦੇ ਪੈਸੇ ਨਹੀਂ ਦੇ ਸਕਦਾ, ਮੈਂ ਆੜ੍ਹਤੀ ਦਾ ਪੈਸਾ ਨਹੀਂ ਦੇ ਸਕਦਾ, ਮੈਂ ਵਿਆਜ ਵੀ ਨਹੀਂ ਭਰ ਸਕਦਾ। ਪਰ ਦੂਜੇ ਪਾਸੇ ਹਾਂ, Jameen da theka ਜ਼ਰੂਰ ਵਧਾਉਣਾ। ਜੇਕਰ ਇਸ ਸਾਲ ਸਾਡੇ ਕੋਲ 70,000 ਨੂੰ ਸੀ ਤਾਂ ਅਗਲੇ ਸਾਲ 80,000 ਨੂੰ, ਤੇ ਇਸ ਵਾਰ ਤਾਂ ਸੁੱਖ ਨਾਲ ਲੱਖ ਰੁਪਏ ਨੂੰ ਵੀ ਹੱਥ ਮਾਰ ਗਈ, ਕਿਉਂਕਿ ਕਿਸਾਨ ਕਹਿੰਦਾ ਮੈਂ ਠੇਕਾ ਨਹੀਂ ਥੱਲੇ ਡਿੱਗਣ ਦੇਣਾ, ਚਾਹੇ ਮੈਂ ਲੱਖ ਕਰਜ਼ਾਈ ਹਾਂ, ਚਾਹੇ ਆਪਦੀ ਕਿਉਂ ਨਾ ਵਿਕ ਜੇ, ਪਰ ਮੈਂ ਠੇਕਾ ਨਹੀਂ ਘਟਾ ਸਕਦਾ, ਮੇਰੀ ਮਜਬੂਰੀ ਆ। ਹੁਣ ਮਜਬੂਰੀ ਕੀ ਆ, ਇਹ ਮੈਨੂੰ ਵੀ ਨਹੀਂ ਪਤਾ। ਹਾਂ, ਠੇਕੇ ਤੇ ਤਾਂ ਅਸੀਂ ਵੱਧ ਚੜ੍ਹ ਕੇ ਲੈਣੀ ਆ, ਹਾਂ, ਪਰ ਆੜ੍ਹਤੀ ਤੇ ਬੈਂਕ ਵਾਲੇ ਨੂੰ ਅਸੀਂ ਇੰਨਾ ਜ਼ਰੂਰ ਕਹਿਣਾ ਗਾ ਵੀ ਸਾਡੇ ਕੋਲੇ ਪੈਸਾ ਹੈ ਨਹੀਂ ਭਾਈ, ਸਾਡੇ ਤਾਂ ਫਸਲ ਹੋਈ ਨਹੀਂ। ਇੱਥੋਂ ਤੱਕ ਕਿ ਮੁੱਕਦੀ ਗੱਲ ਇਹ ਆ ਕਿ ਸਾਨੂੰ ਫਾਹਾ ਮਨਜ਼ੂਰ ਆ, ਪਰ ਠੇਕਾ ਨਹੀਂ ਘਟ ਸਕਦਾ। ਨਾ ਨਾ, ਇਹ ਤਾਂ ਸਾਡੇ ਹੱਥਾਂ ਦੇ ਵਿੱਚ ਆ ਨਾ, ਇਹ ਤਾਂ ਉੱਪਰ ਵੱਲ ਹੀ ਜਾਊਗਾ। ਤਾਂ ਕਰਕੇ ਜਿਹੜੇ ਵੀ ਕਿਸਾਨ ਭਰਾ ਠੇਕੇ ਤੇ ਜ਼ਮੀਨਾਂ ਲੈਂਦੇ ਆ, ਕਿਰਪਾ ਕਰਕੇ ਨਾ ਘਟਿਓ, ਕਿਉਂਕਿ ਲੱਖ ਰੁਪਈਆ ਸਾਡੇ ਕਿਸਾਨਾਂ ਲਈ ਕੋਈ ਬਾਹਲਾ ਜ਼ਿਆਦੇ ਨਹੀਂ। ਹਾਂ, ਬਾਅਦ ਦੇ ਵਿੱਚ ਅਸੀਂ ਰੋਣਾ ਹੀ ਹੁੰਦਾ, ਉਹ ਬਸ ਇੱਕ ਦਿਖਾਵਾ ਹੀ ਹੁੰਦਾ, ਪਰ ਤੁਹਾਨੂੰ ਅਸੀਂ ਪੂਰਾ 1 ਲੱਖ ਰੁਪਈਆ ਕਿੱਲੇ ਦਾ ਦੇਵਾਂਗੇ, ਚਾਹੇ ਇੱਕੋ ਵਾਰ ਇੱਕ ਕਿਸ਼ਤ ਦੇ ਵਿੱਚ ਚੱਕ ਲਿਓ, ਉਦੋਂ ਸਾਡੇ ਕੋਲ ਪੈਸਾ ਵਾਧੂ ਹੁੰਦਾ ਗਾ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।